ਸਮਾਰਟ ਸਿਟੀ 'ਚ ਰਹਿਣ ਵਾਲੇ ਲੁਧਿਆਣਾ ਵਾਸੀਆਂ ਨੂੰ ਆਏ ਦਿਨ ਕੋਈ ਨਾ ਕੋਈ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਲੁਧਿਆਣਾ ਦੇ ਐਲ ਬਲਾਕ BRS ਨਗਰ ਤੋਂ, ਜਿੱਥੇ ਲੋਕ ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਗੰਦਾ ਪਾਣੀ ਪੀਣ ਲਈ ਮਜਬੂਰ ਹਨ। ਲੋਕਾਂ ਦਾ ਕਹਿਣਾ ਹੈ ਕਿ ਉਹ ਇਹ ਪਾਣੀ ਪੀ ਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਕਈ ਵਾਰ ਕਾਰਪੋਰੇਸ਼ਨ ਨੂੰ ਕਿਹਾ ਗਿਆ ਹੈ, ਪਰ ਹਲੇ ਤੱਕ ਕੋਈ ਵੀ ਨਹੀਂ ਹੋਈ ਹੈ ਸੁਣਵਾਈ। ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਉਹ ਇਹ ਗੰਦਾ ਪਾਣੀ ਪੀਣ ਲਈ ਮਜਬੂਰ ਹੋ ਚੁੱਕੇ ਹਨ, ਜਿਸ ਤੋਂ ਅੱਕ ਕੇ ਅੱਜ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਕਾਰਪੋਰੇਸ਼ਨ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਲੱਗੇ। ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਹੋਈ ਮਾਨਸੂਨ ਨੇ ਵੀ ਕਾਰਪੋਰੇਸ਼ਨ ਦੀਆਂ ਪੋਲਾਂ ਖੋਲ੍ਹੀਆਂ ਸਨ। ਪਾਣੀ ਦੀ ਨਿਕਾਸੀ ਨਾ ਹੋਣ ਤੇ ਵੀ ਵੱਡੇ ਸਵਾਲ ਖੜੇ ਹੋਏ ਸਨ ਕਾਰਪੋਰੇਸ਼ਨ ਤੇ। ਅੱਜ ਇਹ ਮਾਮਲਾ ਦੇਖ ਕੇ ਕਿ ਪਿਛਲੇ 4 ਮਹੀਨਿਆਂ ਤੋਂ ਲੋਕ ਗੰਦਾ ਪਾਣੀ ਪੀ ਰਹੇ ਹਨ, ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਲਗਾਤਾਰ ਉਹਨਾਂ ਵੱਲੋਂ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਹਨ, ਪਰ ਹਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਇਸ ਕੇਸ ਦੇ ਵਿੱਚ। ਤੁਸੀਂ ਦੇਖੋ, ਲਗਾਤਾਰ ਲੋਕ ਆਪਣੇ ਗੰਦੇ ਪਾਣੀ ਨਾਲ ਭਰੀਆਂ ਹੋਈਆਂ ਬਾਲਟੀਆਂ ਦੀਆਂ ਤਸਵੀਰਾਂ ਲੈ ਕੇ ਕਾਰਪੋਰੇਸ਼ਨ ਪਹੁੰਚੇ, ਪਰ ਕਾਰਪੋਰੇਸ਼ਨ ਵਾਲਿਆਂ ਨੇ ਉਹਨਾਂ ਦੀ ਕੋਈ ਵੀ ਸਾਰ ਨਹੀਂ ਲਈ ਹੈ। ਆਖਰ ਕੌਣ ਹੋਵੇਗਾ ਜ਼ਿੰਮੇਵਾਰ ਜੇਕਰ ਇਹਨਾਂ ਦੀ ਸਿਹਤ ਇਸ ਤਰ੍ਹਾਂ ਹੀ ਖਰਾਬ ਹੁੰਦੀ ਰਹੀ? ਪ੍ਰਸ਼ਾਸਨ, ਕਾਰਪੋਰੇਸ਼ਨ ਜਾਂ ਸਰਕਾਰਾਂ? ਕੀ ਕਹਿਣਾ ਹੈ ਇਸ ਮੌਕੇ ਤੇ ਮੁਹੱਲਾ ਨਿਵਾਸੀਆਂ ਦਾ? ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ।
ਸ਼ਰਮਾ ਜੀ।
ਅੱਛਾ, ਕੀ ਗੱਲਬਾਤ ਹੈ, ਇੱਥੇ ਇਕੱਠ ਹੋਇਆ ਹੋਇਆ ਵਾ?
ਸ਼ਰਮਾ ਜੀ, ਕਿਹੜਾ ਇਲਾਕਾ, ਕੀ ਹੋਇਆ ਜੀ?
ਇਹ BRS ਨਗਰ ਆ ਜੀ, 57 ਨੰਬਰ ਵਾਰਡ ਦਾ ਐਲ ਬਲਾਕ ਆ ਇਹ। ਇਹਦੇ ਵਿੱਚ ਲੋਕਾਂ ਦੀ ਕਾਫੀ ਚਿਰ ਤੋਂ ਕੰਪਲੇਂਟ ਸੀ, ਸਾਡੇ ਕੋਲ ਆਫਿਸ ਆਏ ਸੀਗੇ ਵੀ ਸਾਡੇ ਪਾਣੀ ਤੇ ਸੀਵਰੇਜ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਅਸੀਂ ਪਹਿਲਾਂ ਜ਼ੋਨ ਡੀ ਦੇ ਵਿੱਚ ਐਪਲੀਕੇਸ਼ਨ ਵੀ ਦਿੱਤੀ, ਹਫਤਾ ਹੋ ਗਿਆ ਤੁਹਾਨੂੰ 10 ਦਿਨ ਵੀ ਉਹ ਐਪਲੀਕੇਸ਼ਨ ਦਿੱਤੀ ਨੂੰ, ਉਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਫਿਰ ਅੱਜ ਅਸੀਂ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ, ਸੱਦ ਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਸੀਵਰੇਜ ਤੇ ਪਾਣੀ ਦਾ ਵੀ ਇਕੱਠਾ ਹੋ ਕੇ ਆ ਰਿਹਾ, ਵੀ ਇਹਦਾ ਕੋਈ ਹੱਲ ਕਰੋ। ਪਹਿਲਾਂ ਵੀ ਕੰਪਲੇਂਟਾਂ ਇਹਨਾਂ ਨੇ ਦੱਸਿਆ, ਕਹਿੰਦੇ ਪਹਿਲਾਂ ਵੀ ਪੰਜ ਸੱਤ ਵਾਰੀ ਕੰਪਲੇਂਟਾਂ ਦਿੱਤੀਆਂ, ਉਦੋਂ ਕਦੇ ਕਦੇ ਵਿੱਚੋਂ ਇੱਕ ਦੋ ਵਾਰੀ ਇੰਸਪੈਕਟਰ ਆਇਆ, ਉਹ ਸੈਂਪਲ ਭਰ ਕੇ ਲੈ ਜਾਂਦਾ ਸੀ, ਉਸ ਤੋਂ ਮੁੜ ਕੇ ਕਦੇ ਕੋਈ ਆਇਆ ਨਹੀਂ।
ਜਿਸ ਤਰ੍ਹਾਂ ਇੰਨੀ ਜ਼ਿਆਦਾ ਗਰਮੀ ਆ, ਪਾਣੀ ਤੋਂ ਬਿਨਾਂ ਲੱਗਦਾ ਗੁਜ਼ਾਰਾ ਨਹੀਂ ਹੈਗਾ, ਪਰ ਹਾਲਾਤ ਜਿਹੜੇ ਨੇ ਵੱਧ ਤੋਂ ਵੱਧ ਨੇ।
ਪਰ ਕੀ ਲੱਗਦਾ, ਅਫਸਰਸ਼ਾਹੀ ਕਿਉਂ ਨਹੀਂ ਸੁਣਦੀ ਜਾਂ ਕੋਈ ਸਰਕਾਰ
ਇਹ ਸਮਝੋ ਬਾਹਰ ਆ ਜੀ, ਲੋਕਾਂ ਦੀ ਸਰਕਾਰ ਬਣੀ, ਲੋਕਾਂ ਦੀ ਆ, ਲੋਕਾਂ ਨੇ ਇੰਨਾ ਵਧੀਆ ਫਤਵਾ ਦਿੱਤਾ ਉਹਨਾਂ ਨੂੰ, 52 MLA ਜਿੱਤ ਕੇ ਉਹਨਾਂ ਨੂੰ ਦਿੱਤੇ ਨੇ, 92 ਮਤਲਬ ਬਣਾਏ ਨੇ ਉਹਨਾਂ ਦੇ, ਲੋਕਾਂ ਨੇ ਇੰਨਾ ਵਧੀਆ ਦਿੱਤਾ, ਲੋਕਾਂ ਦਾ ਕੋਈ ਸੁਣ ਨਹੀਂ ਰਹੇ ਹੁਣ ਇਸ ਟਾਈਮ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਬੇਸਿਕ ਗੱਲਾਂ ਨੇ, ਬੇਸਿਕ ਗੱਲਾਂ ਹੀ ਨਹੀਂ ਉਹਨਾਂ ਦੀਆਂ ਪੂਰੀਆਂ ਕਰ ਰਹੇ ਨੇ। ਪਾਣੀ ਤਾਂ ਇੱਕ ਬੇਸਿਕ ਚੀਜ਼ ਆ ਜਿਹੜੀ ਸਭ ਤੋਂ ਪਹਿਲੀ ਮੁੱਢਲੀ ਆ, ਉਹ ਹੀ ਨਹੀਂ ਪੂਰੀ ਕਰ ਰਹੇ, ਬਾਕੀ ਇਹਨਾਂ ਨੇ ਹੋਰ ਕੀ ਪੂਰਾ ਕਰਨਾ ਜੀ।
ਜੇਕਰ ਅਜਿਹਾ ਹੱਲ ਨਹੀਂ ਹੁੰਦਾ ਤਾਂ ਅਗਲਾ ਕੀ ਐਕਸ਼ਨ ਲਿਆ ਜਾਊ?
ਅਗਲਾ ਅਸੀਂ ਇਹੀ ਐਕਸ਼ਨ, ਸਾਰਾ ਮੁਹੱਲਾ ਇਕੱਠਾ ਹੋ ਕੇ ਫਿਰ ਇਹ ਜ਼ੋਨ ਡੀ ਦੇ ਬਾਹਰ ਬੈਠਾਂਗੇ ਜੀ, ਇੱਥੋਂ ਪਾਣੀ ਭਰ ਕੇ ਲੈ ਕੇ ਜਾਵਾਂਗੇ ਉਹਨਾਂ ਨੂੰ, ਪਰ ਕਹਾਂਗੇ ਜਿਹੜੇ ਵੱਡੇ ਅਫਸਰ ਨੇ ਵੀ ਆ ਪੀ ਕੇ, ਤੁਸੀਂ ਪੀ ਕੇ ਦੇਖੋ ਜਰਾ ਇੱਕ ਵਾਰੀ ਇਹਨੂੰ। ਇਹ ਦੋ ਟੂਟੀ।
ਸ਼ਰਮਾ ਜੀ, ਇਹ ਕਦੋਂ ਕਦੋਂ ਤੋਂ ਬੰਦ ਆ ਪਾਣੀ ਜਿਹੜਾ ਗੰਦਾ ਆ ਰਿਹਾ?
ਇਹ ਪਾਣੀ ਦੀ ਕੰਪਲੇਂਟ ਤਾਂ ਇਹਨਾਂ ਦੀ ਕਾਫੀ ਚਿਰ ਤੋਂ ਆ ਜੀ, ਘੱਟੋ ਘੱਟ 4-5 ਮਹੀਨਿਆਂ ਤੋਂ ਚੱਲ ਰਹੀ ਹੈ ਕੰਪਲੇਂਟ। ਇਹਦਾ ਪਹਿਲਾਂ ਵੀ ਕਿਹਾ, ਮਤਲਬ ਪਹਿਲਾਂ ਵੀ ਕੰਪਲੇਂਟਾਂ ਦਿੱਤੀਆਂ, ਕੰਪਲੇਂਟ ਦੇ ਵਿੱਚ ਕਿਸੇ ਨੇ ਕੋਈ ਤੁਹਾਨੂੰ ਦੱਸਿਆ ਅੱਗੇ ਵੀ ਇੰਸਪੈਕਟਰ ਆਉਂਦਾ, ਸੈਂਪਲ ਭਰ ਕੇ ਲੈ ਜਾਂਦਾ ਸੀ, ਫਿਰ ਕੋਈ ਆਉਂਦਾ ਨਹੀਂ ਸੀਗਾ ਜੀ।
ਕਿੰਦਾ ਜੀ, ਲਗਾਤਾਰ ਜਿਵੇਂ ਪਾਣੀ ਦੀ ਡਿਮਾਂਡ ਲਗਾਤਾਰ ਗਰਮੀ ਦੇ ਵਿੱਚ ਵੱਧ ਰਹੀ ਹੈ, ਲੱਗਦਾ ਟਿਊਬਵੈੱਲ ਹੋਰ ਲਗਾਉਣੇ ਚਾਹੀਦੇ ਨੇ
ਇਹ ਟਿਊਬਵੈੱਲ ਤਾਂ ਚਲੋ ਗਲਤ ਹੈ, ਪਾਣੀ ਤਾਂ ਆ ਰਿਹਾ, ਕੋਈ ਪਾਣੀ ਇਹ ਨਹੀਂ ਕਹਿੰਦੇ ਅਸੀਂ ਪਾਣੀ ਨਹੀਂ ਆ ਰਿਹਾ, ਪਰ ਪਾਣੀ ਮਿਕਸ ਹੋ ਕੇ ਗੰਦਾ ਹੋ ਕੇ ਆ ਰਿਹਾ। ਪਾਣੀ ਦੇ ਟਿਊਬਵੈੱਲ ਦੀ ਕੰਪਲੇਂਟ ਤਾਂ ਤਾਂ ਦੱਸੀ ਵੀ ਜਿਹੜੀ ਕੰਪਲੇਂਟ ਆ ਅਸੀਂ ਉਹੀ ਕਹਿਣਾ, ਕੋਈ ਇਹ ਨਹੀਂ ਕੋਈ ਉਦਾਂ ਹੀ ਰੌਲਾ ਪਾਈਏ ਜੀ ਵੀ ਇਹ ਕਾਫੀ ਰੌਲਾ ਬੱਚੇ ਦੱਸਦੇ, ਕੋਈ ਆਉਂਦਾ ਕੋਈ ਇੰਸਪੈਕਟਰ ਹੈਗਾ ਇੱਥੇ, ਬੀਬੀ ਖੜੇ ਨੇ, ਉਹਨਾਂ ਨੇ ਦੱਸਿਆ, ਕਹਿੰਦੇ ਆਉਂਦੇ ਤੁਸੀਂ ਫਿਲਟਰ ਵਾਲਾ ਪਾਣੀ ਬੋਤਲਾਂ ਮੰਗਾ ਲਿਆ ਕਰੋ, ਉਹ ਪੀਆ ਕਰੋ।
ਲੋਕ ਬਿਮਾਰ ਹੋ ਗਏ ਆ?
ਉਹ ਕਹਿੰਦੇ ਅਸੀਂ ਗਰੀਬ ਬੰਦੇ ਆ, ਰੋਜ਼ ਕਿੱਥੋਂ ਅਸੀਂ ਇੰਨਾ ਪਾਣੀ ਮੁੱਲ ਦਾ ਕਿੱਥੋਂ ਲੈ ਸਕਦੇ ਹਾਂ? ਅਸੀਂ ਗਰੀਬ ਆ, ਕੋਈ ਫਿਲਟਰ ਵੀ ਨਹੀਂ ਲਵਾ ਸਕਦੇ।
ਹੁਣ ਮੰਗ ਕੀ ਕਰਦੇ?
ਅਸੀਂ ਮੰਗ ਤਾਂ ਇਹੀ ਕਰਦੇ ਹਾਂ ਵੀ ਲੋਕਾਂ ਦਾ ਸੁਣਵਾਈ ਕੀਤੀ ਜਾਵੇ, ਇਹ ਜੋ ਇਹਨਾਂ ਦੀ ਕੰਪਲੇਂਟ ਆ ਇਹਨੂੰ ਦੂਰ ਕੀਤਾ ਜਾਵੇ। ਤੁਹਾਡੇ ਮਾਧਿਅਮ ਨੂੰ ਦੂਰ ਇਸੇ ਕਰਕੇ ਸੱਦਿਆ ਵੀ ਭਾਈ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ, ਸ਼ਾਇਦ ਤੁਹਾਡੀ ਟੀਵੀ ਦੇ ਤੁਹਾਡੇ ਜ਼ਰੀਏ ਜਾਂ ਕੋਈ ਸਾਡੀ ਸੁਣਵਾਈ ਇਹਨਾਂ ਦੀ ਸੁਣ ਕੇ ਇਹਨਾਂ ਦਾ ਕੋਈ ਕੰਮ ਹੱਲ ਕਰ ਦੇਵੇ।
ਜੇਕਰ ਕੋਈ ਨਹੀਂ ਸੁਣਵਾਈ ਹੁੰਦੀ, ਕੋਈ ਅਗਲਾ ਐਕਸ਼ਨ ਕੋਈ ਲਿਖਿਆ ਜਾਊਗਾ?
ਬਿਲਕੁਲ ਲਿਖਿਆ ਜਾਊਗਾ, ਇਹੀ ਐਕਸ਼ਨ ਹੈ ਵੀ ਅਸੀਂ ਜਾ ਕੇ ਆਪਣੇ ਜ਼ੋਨ ਡੀ ਦੇ ਵਿੱਚ ਬੈਠਾਂਗੇ ਜਾ ਕੇ ਜੀ, ਸਾਰੇ ਉਹਨਾਂ ਨੂੰ ਕੰਪਲੇਂਟ ਕਰਾਂਗੇ, ਸਾਰਾ ਮਹੱਲਾ ਇਕੱਠੇ ਹੋ ਕੇ ਉੱਥੇ ਬਾਹਰ ਧਰਨਾ ਦੇਵਾਂਗੇ ਉਹਨਾਂ ਦੀ। ਕਹਿੰਦੇ ਆ ਵੀ ਇੰਨੇ ਹੀ ਲੋਕੀ ਵੀ ਜਾ ਕੇ ਧਰਨਾ ਦੇਵਾਂਗੇ, ਅਫਸਰਾਂ ਨੂੰ ਜਾ ਕੇ ਦੱਸਾਂਗੇ ਵੀ ਆ ਗੰਦਾ ਪਾਣੀ ਲੈ ਕੇ ਜਾਵਾਂਗੇ ਵੀ ਤੁਸੀਂ ਪੀ ਕੇ ਦਿਖਾਓ ਇਹਨੂੰ, ਵੀ ਇੱਥੇ ਲੋਕ ਕਿੰਨੇ ਪੀ ਪੀ ਕੇ ਤੰਗ ਹੋ ਰਹੇ ਆ। ਦੋ ਲੇਡੀਜ਼ ਦੱਸ ਰਹੀਆਂ ਚੁੰਨੀ ਟੂਟੀ ਤੇ ਡਬਲ ਡਬਲ ਕੱਪੜਾ ਬੰਨ੍ਹ ਕੇ ਫੇਰ ਛਾਣ ਕੇ ਥੱਲੇ ਥੋੜਾ ਸਾਫ਼ ਪਾਣੀ ਆਉਂਦਾ, ਪਰ ਪਾਣੀ 'ਚੋਂ ਸਮੈਲ ਵੀ ਆਉਂਦੀ ਹੈ। ਉਹ ਸਿਰਫ ਮਿੱਟੀ ਘੱਟਾ ਰੁਕ ਜਾਂਦਾ ਚੁੰਨੀਆਂ ਨਾਲ, ਪਰ ਜਿਹੜੀ ਸਮੈਲ ਆ ਉਹ ਤਾਂ ਜਾਂ ਗੰਦਾ ਪਾਣੀ ਉਹ ਤਾਂ ਵੈਸੇ ਹੀ ਨਾਰਮਲ ਆ ਰਿਹਾ। ਅਸੀਂ ਤਾਂ ਇਹੀ ਜਾ ਕੇ ਉੱਥੇ ਜ਼ੋਨ ਡੀ ਜਾ ਕੇ ਬੈਠਾਂਗੇ, ਸਾਰੇ ਭਰ ਕੇ ਲੈ ਕੇ ਜਾਵਾਂਗੇ ਵੀ ਅਫਸਰਾਂ ਨੂੰ ਕਹਾਂਗੇ ਤੁਸੀਂ ਪੀ ਕੇ ਦਿਖਾਓ ਸਾਨੂੰ।
ਸੰਦੀਪ ਸਿੰਘ ਹੈ ਜੀ।
ਕਿਹੜਾ ਇਲਾਕਾ, ਕੀ ਹੋਇਆ ਜੀ?
ਇਹ ਐਲ ਬਲੋਕ ਦਾ ਇਲਾਕਾ BRS ਨਗਰ ਦਾ।
ਹਾਂਜੀ, ਕਿੰਨੇ ਸਮੇਂ ਤੋਂ ਦਿੱਕਤ ਆ ਰਹੀ? ਕੀ ਦਿੱਕਤ?
ਭਾਈ ਜੀ, ਜਦੋਂ ਟੂਟੀ ਖੋਲਦੇ ਹੈਗੇ ਨਾ, ਪਾਣੀ आता है गंदा।
ਇੱਥੇ 4 ਮਹੀਨੇ ਹੋ ਗਏ ਜੀ ਗੰਦਾ ਪਾਣੀ ਆ ਰਿਹਾ ਵਾ। ਟੂਟੀ ਖੋਲਦੇ ਆ ਸਾਰ ਪਾਣੀ ਚੋਂ ਸਮੈਲ ਆਂਦੀ ਹੈ, ਮਿੱਟੀ ਨਾਲ ਆਂਦੀ, ਰੇਤਾ ਨਾਲ ਆਂਦਾ ਪਾਣੀ ਦੇ ਵਿੱਚ। ਗਟਰ ਦਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਪੀਣ ਵਾਲੇ ਪਾਣੀ ਦੇ ਵਿੱਚ ਰਲ ਕੇ ਆਂਦਾ ਹੈ। 3-4 ਮਹੀਨੇ ਹੋ ਗਏ ਕੰਪਲੇਂਟਾਂ ਕਰੀ ਜਾਂਦੇ ਹਾਂ, ਕੋਈ ਵੀ ਸਹੀ ਕਰਨ ਨਹੀਂ ਆ ਰਿਹਾ।
ਕੋਈ ਬਿਮਾਰੀ ਵੀ ਹੋਈ ਫੈਲੀ ਕੋਈ?
ਛੋਟੇ ਛੋਟੇ ਬੱਚੇ ਬਿਮਾਰ ਹੋ ਹੀ ਰਹੇ ਆ ਜੀ। ਕਦੀ ਕਿਸੇ ਘਰ 'ਚ ਬਿਮਾਰ ਹੋ ਜਾਂਦਾ, ਕਦੀ ਕਿਸੇ ਘਰ 'ਚ। ਆ ਆਂਟੀ ਨੇ ਇਹ ਆਂਟੀ ਨੇ ਹੋ ਗਏ ਹੋਣੇ ਜੀ 12-15 ਹੁਣ ਸਾਡੀ ਵਾਲੀ ਗਲੀ ਦੇ ਸਾਨੂੰ ਪਤਾ ਵਾ, ਬਾਕੀ ਕਿਸੇ ਦਾ ਕਹਿ ਨਹੀਂ ਸਕਦੇ।
ਕਿੰਨੇ ਟੋਟਲ ਬਿਮਾਰ ਹੋ ਗਏ ਇਲਾਕੇ ਦੇ ਵਿੱਚ? ਕੋਈ ਅਧਿਕਾਰੀ?
ਹੁਣ ਆਂਦੇ ਆ ਅਧਿਕਾਰੀ, ਆਂਦੇ ਆ, ਦੇਖਦੇ ਆ, ਚਲੇ ਜਾਂਦੇ ਆ, ਕਰ ਦਾਂਗੇ ਜੀ ਸਹੀ। ਆ ਆਂਟੀ ਆਪਣੇ ਬੱਚਿਆਂ ਦੇ ਲਈ ਕੋਠੀ 'ਚ ਕੰਮ ਕਰਦੇ ਨੇ, ਕੋਠੀ 'ਚੋਂ ਪਾਣੀ ਭਰ ਕੇ ਲੈ ਕੇ ਆਉਂਦੇ ਨੇ ਪਾਣੀ ਪਿਲਾਉਣ ਲਈ ਉਹਨਾਂ ਨੂੰ। ਮੁੱਲ ਵਿਚਾਰੇ ਕਿੱਥੋਂ ਲੈ ਕੇ ਪੀ ਸਕਦੇ ਆ ਜੀ ਰੋਜ਼ ਦਾ 200-250 ਦਾ ਪਾਣੀ?
ਐਮਐਲਏ ਨੂੰ ਕੋਈ ਕੰਪਲੇਂਟ ਕੀਤੀ?
ਇਲਾਕੇ ਦੇ ਐਮਐਲਏ ਨੂੰ ਜ਼ੋਨ ਡੀ ਦਫ਼ਤਰ 'ਚ ਕੰਪਲੇਂਟਾਂ ਪਾਈਆਂ ਸੀਗੀਆਂ, ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ ਜੀ।
ਕੀ ਮੰਗ ਕੀ?
ਹੋ ਜਵੇ, ਪਾਣੀ ਦੇ ਵਿੱਚ ਕੀੜੇ ਆਉਂਦੇ ਆ, ਪਾਣੀ ਆਣਾ ਸਾਫ਼ ਚਾਲੂ ਹੋਏ, ਸਾਡੀ ਆਹੀ ਮੰਗ ਹੈ।
ਅੱਛਾ, ਜੇ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ?
ਅਸੀਂ ਹੁਣ ਕੁਲਵਿੰਦਰ ਸਿੰਘ ਕਿੰਦਾ ਜੀ ਨੂੰ ਕਿਹਾ ਵਾ ਜੀ, ਉਹਨਾਂ ਨੂੰ ਬੁਲਾਇਆ ਵਾ।
ਲੱਗਦਾ ਗਰਮੀ ਜ਼ਿਆਦਾ ਪੈ ਰਹੀ ਹੈ ਤੇ ਪਾਣੀ ਬਿਨਾ ਜਿਹੜਾ ਨਹੀਂ ਰਿਹਾ ਜਾ ਰਿਹਾ?
ਉਹ ਤਾਂ ਭਾਜੀ ਨਹੀਂ ਰਿਹਾ ਜਾ ਰਿਹਾ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ, ਕੋਈ ਇਨਸਾਨ ਨਹੀਂ ਰਹਿ ਸਕਦਾ ਜਿੰਨੀ ਗਰਮੀ ਹੈ ਪਾਣੀ ਬਿਨਾਂ। ਹੁਣ ਜਿਹੜਾ ਗੰਦਾ ਪਾਣੀ ਕਿੱਦਾਂ ਪੀ ਸਕਦੇ ਆ ਜੀ? 200-400 ਦਾ ਪਾਣੀ ਮੁੱਲ ਦਾ ਪੀ ਨਹੀਂ ਸਕਦੇ ਰੋਜ਼।
पकड़ना नहीं।
ਕੀ ਨਾਮ ਆ ਜੀ?
ਕੁਲਦੀਪ, ਉਰੇ ਆ ਜਾਓ ਯਾਰ।
नाम बता। ਮੇਰਾ ਨਾਮ ਸਿੰਟੂ ਰਾਣੀ ਹੈ।
ਹਾਂਜੀ, ਕਿਹੜੇ ਇਲਾਕੇ ਦੇ ਰਹਿਣ ਵਾਲੇ ਹੋ?
ਐਲ ਬਲਾਕ ਦੇ ਰਹਿਣ ਵਾਲੇ ਆ। ਐਲ ਬਲਾਕ ਦੀ ਸਾਰੇ ਏਰੀਆ 'ਚ ਪੂਰਾ ਗੰਦਾ ਪਾਣੀ ਗਟਰ ਦਾ ਆ ਰਿਹਾ ਵਾ।
ਕਿੰਨੇ ਸਮੇਂ ਤੋਂ ਆ ਰਿਹਾ?
15-20 ਮਿੰਟ ਦਾ ਪੂਰਾ ਗੰਦਾ ਆਂਦਾ ਵਾ। 4-5 ਮਹੀਨੇ ਤੋਂ ਪੂਰਾ ਲਗਾਤਾਰ ਗੰਦਾ ਪਾਣੀ ਆਂਦਾ ਵਾ।
ਅੱਛਾ ਜੀ, ਤੁਸੀਂ ਕਦੇ ਕੰਪਲੇਂਟ ਕੀਤੀ ਇਹਦੀ?
ਕੰਪਲੇਨ ਕੀਤੀ ਸੀ ਤਾਂ ਚੈੱਕ ਕਰਨ ਵਾਲੇ ਵੀ ਇੱਕ ਵਾਰੀ ਆਏ ਸੀ ਤੇ ਸੈਂਪਲ ਲੈ ਕੇ ਗਏ ਨੇ, ਉਸ ਦਾ ਕੋਈ ਸੁਧਾਰ ਨਹੀਂ ਇੱਥੇ।
ਤੇ ਹੁਣ ਕੀ ਕਹਿੰਦੇ ਨੇ ਜਦੋਂ ਅਧਿਕਾਰੀ ਆਉਂਦੇ ਨੇ ਤਾਂ?
ਅਧਿਕਾਰੀ ਆਉਂਦੇ ਤਾਂ ਕਹਿੰਦੇ ਕਰਾ ਦਾਂਗੇ, ਫਿਰ ਕੋਈ ਸੁਣਵਾਈ ਨਹੀਂ।
ਅੱਛਾ ਜੀ।
ਕੋਈ ਕੁਝ ਕਰਦੇ ਨਹੀਂ ਹੈਗੇ। ਬੱਚੇ ਸਾਡੇ ਪਾਣੀ ਪੀ ਕੇ ਗੰਦਾ ਗੰਦਾ ਤੇ ਬਿਮਾਰ ਪਈ ਜਾ ਰਹੇ ਨੇ।
ਅੱਛਾ, ਤੇ ਹੁਣ ਕੋਈ ਆਇਆ ਵਾ ਤੁਹਾਡੇ ਇਲਾਕੇ 'ਚ ਸੁਣਵਾਈ ਵਾਸਤੇ?
ਸਾਡੇ ਇਲਾਕੇ 'ਚ ਆਏ ਨੇ,
ਆਂਦੇ ਨੇ, ਸੁਣ ਕੇ ਚਲੇ ਜਾਂਦੇ ਆ।
ਆਉਂਦੇ ਨੇ, ਸੁਣ ਕੇ ਚਲੇ ਜਾਂਦੇ ਨੇ, ਫਿਰ ਕੋਈ ਹੱਲ ਨਹੀਂ ਹੁੰਦਾ।
ਪਰ ਹੱਲ ਨਹੀਂ ਹੁੰਦਾ?
ਕੀ ਕੀ ਸਮੱਸਿਆ ਆ ਰਹੀ ਹੈ?
ਅਸੀਂ ਕੋਠੀ 'ਚ ਭਰ ਕੇ ਲਾਉਂਦੇ ਆ, ਦੋ ਦੋ ਚਾਰ ਚਾਰ ਬੋਤਲਾਂ ਚੱਕ ਕੇ ਮੈਂ ਲਾਉਂਦੀ ਆ ਰੋਜ਼ ਸਵੇਰ ਸ਼ਾਮ। ਕਿੰਨਾ ਕੈਸੇ ਪਿਲਾਈ ਜਾਣਾ ਬੱਚੇ ਨੂੰ ਚੱਕ ਚੱਕ ਕੇ? ਨਹੀਂ ਆ ਮੁੱਲ ਕਿੰਨਾ ਕੇ ਪੀਂਦੇ ਆ? 20 ਰੁਪਏ ਬੋਤਲ, ਕੌਣ ਪਿਲਾਏਗਾ ਇਤਨਾ ਪਾਣੀ? ਅਸੀਂ ਤਾਂ ਪਰੇਸ਼ਾਨ। ਚਲੋ ਬੱਚਿਆਂ ਨੂੰ ਮੈਂ ਲੈ ਆਉਂਦੀ ਆ ਬੰਦਾ।